ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ 'ਚ ਅੱਜ ਮੈਂ ਕਿਤੇ ਚਲ ਗਿਆ ਮਾੜਾ ਜਿਹਾ, ਤਾਂ ਬੋਰ ਵਾਲਿਆਂ ਨੇ ਆਉਣਾ ਸੀ। ਮਸ਼ੀਨ ਆਪਣੇ ਆ ਗਈ ਆ, ਤਾਂ ਉਹ ਮੈਂ ਹੁਣ ਪਹੁੰਚਿਆ ਤਾਂ ਉਹ ਰੋਟੀ ਖਾਣ ਚੱਲ ਗਏ ਆ। ਬਸ ਰੋਟੀ ਖਾ ਕੇ ਉਹਨੀ ਆ ਜਾਣਾ ਆ, ਤਾਂ ਫੇਰ ਕਹਿੰਦੇ ਆ ਕੇ ਸਟਾਰਟ ਕਰਦੇ ਆ। ਹੁਣ ਦੇਖਦੇ ਆ ਕਿੰਨੇ ਕੁ ਟਾਈਮ ਨੂੰ ਆਉਂਦੇ ਆ। ਅੱਜ ਕਹਿੰਦੇ ਪਹਿਲੇ ਨਰਾਤੇ ਕੰਮ ਸ਼ੁਰੂ ਕਰ ਦੇਣਾ ਹੈ। ਲਓ ਜੀ, ਬੰਦੇ ਆ ਗਏ ਸੀ ਰੋਟੀ ਖਾ ਕੇ, ਮੈਂ ਗਏ ਸੀ ਤਾਂ ਮੈਂ ਚਲ ਗਿਆ ਪ੍ਰਸ਼ਾਦ ਲੈਣ, ਨਾਲੇ ਚਾਹ ਲੈਣ। ਆਉਂਦਿਆਂ ਨੂੰ ਮਸ਼ੀਨ ਉਹਨੀ ਫਿੱਟ ਕਰਤੀ ਐਨ ਪੂਰੀ। ਬਸ ਹੁਣ ਚਾਹ ਪੀ ਕੇ ਲੱਗ ਪੈਣਾ ਆ। ਚਾਹ ਪੀਣ ਲੱਗੇ ਆ ਜੀ ਪਹਿਲਾਂ, ਚਾਹ ਪੀ ਕੇ ਕਹਿੰਦੇ ਫੇਰ ਮੱਥਾ ਟੇਕ ਕੇ ਫੇਰ ਸ਼ੁਰੂ ਕਰ ਦੇਣਾ ਅੱਜ, ਜਿੰਨਾ ਵੀ ਹੋਇਆ। ਵਾਹਿਗੁਰੂ ਕਰੇ ਭਲੀ। ਖਵਾਜਾ ਸਾਹਿਬ ਕਹਿੰਦੇ ਤਾਂ ਕਈਆਂ ਦਿਨਾਂ ਦੇ ਸੀ ਹਨਾ ਜਿੱਦਾਂ, ਫੇਰ ਭਾਜੀ ਜਿਹਨਾਂ ਦੀ ਮਸ਼ੀਨ ਆ ਉਹ ਕਹਿੰਦੇ ਕੋਈ ਨਹੀਂ ਭਾਜੀ, ਵੀ ਸਰਾਧਾਂ 'ਚ ਤੁਸੀਂ ਨਾ ਸ਼ੁਰੂ ਕਰਾਇਓ ਕੰਮ, ਵੀ ਆਪਾਂ ਨਰਾਤਿਆਂ 'ਚ ਹੀ ਮਸ਼ੀਨ ਲਿਆਵਾਂਗੇ। ਕੱਲ੍ਹ ਉਹ ਵੀ ਜਿੱਦਾਂ ਉੱਧਰ ਹੀ ਰਾਜਾ ਸਾਹਿਬ ਦੇ ਗਏ ਸੀਗੇ, ਫਿਰ ਉਹਨੀ ਮਸ਼ੀਨ ਲਿਆਂਦੀ ਨਹੀਂ, ਅੱਜ ਹੀ ਮਸ਼ੀਨ ਲਿਆਂਦੀ ਆ। ਕਹਿੰਦੇ ਅੱਜ ਆਪਾਂ ਸਟਾਰਟ ਕਰਕੇ ਹੀ ਜਾਣਾ ਆ, ਕੱਲ੍ਹ ਨੂੰ ਜਿਹੜੇ ਆਉਂਦੇ ਬੰਦੇ ਫਿਰ ਲੱਗ ਪੈਣ। ਬਸ ਚੱਲ ਪਿਆ ਜੀ ਕੰਮ, ਮਹਾਰਾਜ ਭਲੀ ਕਰਨ। ਬੰਦੇ ਕਹਿੰਦੇ ਬਈ ਤਿੰਨ ਕੁ ਫੁੱਟ ਪਹਿਲਾਂ ਹਨਾ ਕਰਕੇ ਥੱਲੇ ਨੂੰ, ਫੇਰ ਆਪਾਂ ਮੱਥਾ ਟੇਕਣਾ ਆ। ਕਹਿੰਦੇ ਪਹਿਲਾਂ ਤਿੰਨ ਕੁ ਫੁੱਟ ਹੋ ਜਵੇ, ਫੇਰ ਮੱਥਾ ਟੇਕ। ਲੱਗ ਪਏ ਆ ਬੋਕੀਆਂ ਲਾਉਣ ਤਾਂ। ਤਿੰਨ ਤੋਂ ਚਾਰ ਦਿਨ ਕਹਿੰਦੇ ਆ, ਕਹਿੰਦੇ ਚੌਥੇ ਦਿਨ ਵੀ ਰੈਡੀ ਹੋ ਜਾਊਗਾ ਸ਼ਾਮ ਤੋਂ ਪਹਿਲਾਂ ਪਹਿਲਾਂ। ਦੋ ਸੌ ਤੀਹ ਕੁ ਫੁੱਟ ਤੇ ਜਾ ਕੇ। ਵਾਹਿਗੁਰੂ ਸੱਚੇ ਪਾਤਸ਼ਾਹ ਖਵਾਜਾ ਵਲੀ।
ਹਾਂਜੀ।
ਬੋਤਲ ਵੀ ਵਿੱਚੇ ਪਾਏ, ਮੈਂ ਕਿਹਾ ਸਭ ਨੂੰ ਪਾਣੀ ਪਿਲਾਈ।
ਹਾਂਜੀ ਹਾਂਜੀ, ਸਭ ਨੂੰ ਪਾਣੀ ਪਿਲਾਓ ਜੀ।
ਭਾਜੀ, ਆ ਨਾ ਤੁਸੀਂ ਇੱਥੋਂ ਪ੍ਰਸ਼ਾਦ ਚੱਕ ਕੇ ਇੱਧਰ ਆ ਜਾਓ।
ਠੀਕ ਹੈ ਜੀ।
ਨਾ ਕਰਿਓ।
ਅੱਛਾ ਜੀ।
ਕੋਈ ਤਿੰਨ ਪੰਜ ਨਾ ਕਰੇ, ਜਿੱਦਾਂ ਬੋਰ 'ਚ ਚੱਲਦੇ 'ਚ ਕੰਮ ਨਾ ਖਰਾਬ ਕਰੇ।
ਠੀਕ ਠੀਕ ਹੈ ਜੀ।
ਲੋਕੀ ਬਹੁਤ ਤਰ੍ਹਾਂ ਤਰ੍ਹਾਂ ਦੇ ਆ।
ਇਹ ਬਸ ਨਾ ਤੁਸੀਂ ਅੱਧੇ ਦਾ ਪਾ ਦੇ ਬਾਕੀ ਭਾਜੀ
ਪਾ ਦਿੰਦਾ ਮੈਂ ਆਪਣੇ ਵਾਲੇ 'ਚ ਪਾ ਦਿੰਦਾ। ਲਓ ਜੀ ਪ੍ਰਸ਼ਾਦ।
ਲਓ ਲਓ, ਭਾਜੀ ਨੂੰ ਦਿਓ, ਭਾਜੀ ਨੂੰ ਦਿਓ ਪਹਿਲਾਂ, ਕੋਈ ਗੱਲ ਨਹੀਂ।
ਲਓ ਜੀ।
ਖਵਾਜਾ ਭਲੀ।
ਅੰਦਰ ਨਾ ਆਂਟੀ ਨੂੰ।
ਹਾਂਜੀ ਹਾਂਜੀ।
ਆਂਟੀ ਜੀ।
ਲਓ ਜੀ, ਕੰਮ ਹੋ ਗਿਆ ਸਟਾਰਟ। ਖਵਾਜਾ ਮਹਾਰਾਜ ਭਲੀ ਕਰਨ। ਅੱਜ ਛੇ ਵਜੇ ਤੱਕ ਸਹੀ ਹੈ। ਆਪਾਂ ਲੈ ਲਈਏ ਜੀ ਹੁਣ ਕੁਛ ਸਬਜ਼ੀਆਂ, ਹੁਣ ਟਾਈਮ ਹੀ ਆ ਕਹਿੰਦੇ ਬੀਜਣ ਨੂੰ।
ਲਓ ਜੀ।
ਇੱਕ ਹਨਾ ਸ਼ਲਗਮ ਨੂੰ ਛੱਡ ਕੇ ਸਾਰੀ ਆਈਟਮ ਦੇ ਦਿਓ, ਮੇਥੇ, ਗਾਜਰ, ਮੂਲੀ,
ਹਾਂਜੀ। ਹਾਂਜੀ।
ਸਾਰਾ ਕੁਛ ਹੀ। ਮੈਂ ਕਿਹਾ ਲਾ ਦਈਏ ਸਬਜ਼ੀਆਂ।
ਮੇਥੀ
ਆ ਕੀ ਕੀ ਆ ਮੈਨੂੰ ਦੱਸੀ ਜਾਇਓ।
ਮੇਥੇ, ਮੇਥੀ।
ਹਾਂਜੀ।
ਇਹ ਸੇਮ ਫਲੀ ਤਾਂ ਲੈਣੀ?
ਨਹੀਂ ਨਹੀਂ, ਇਹ ਨਹੀਂ ਲੈਣੀ। ਆ ਮੂਲੀਆਂ ਦਾ ਦੇ ਦਿਓ।
ਪਿਆਜ਼, ਲਾਲ ਪਿਆਜ਼, ਮੂਲੀ, ਇਹ ਕੋਈ ਚੁਕੰਦਰ?
ਨਹੀਂ ਨਹੀਂ, ਪਿਆਜ਼ ਨਹੀਂ ਹਜੇ, ਮੂਲੀਆਂ ਦੇ ਦਿਓ। ਦੇ ਦਿਓ।
ਲਾਲ ਮੂਲੀ?
ਨਹੀਂ।
ਸ਼ਲਗਮ?
ਨਹੀਂ, ਸ਼ਲਗਮ ਤਾਂ ਲੈਣੇ ਨਹੀਂ।
ਗਾਜਰ?
ਹਾਂਜੀ। ਇਹ
ਅੱਧੀ ਲਾਲ, ਅੱਧੀ ਲਾਲ, ਅੱਧੀ ਚਿੱਟੀ ਮੂਲੀ।
ਕੀ?
ਅੱਧੀ ਲਾਲ, ਅੱਧੀ ਚਿੱਟੀ ਮੂਲੀ।
ਇਹ ਕੋਈ ਟੇਸਟ ਦਾ ਫਰਕ ਆ?
ਨਹੀਂ ਨਹੀਂ, ਤੇਜ਼ ਰੰਗ ਦੇ ਫਰਕ ਆ।
ਹਾਂ, ਅੱਛਾ, ਚੱਲ ਦੇ ਦੋ, ਦੇਖ ਲੈਂਦੇ ਆ ਲਾ ਕੇ। ਆ ਕੀ ਆ?
ਹੋਰ ਧਨੀਆ।
ਧਨੀਆ ਦੇ ਦਿਓ, ਧਨੀਆ ਦਾ ਕ- ਦੋ ਦੇ ਦਿਓ ਬੇਸ਼ੱਕ ਦੀ। ਪਾਲਕ,
ਹੋਰ ਜੀ ਅਹ, ਇਹ ਸਰੋਂ ਸਾਗ ਵਾਸਤੇ।
ਪਾਲਕ ਆ? ਹਾਂ, ਚੌੜੇ ਪੱਤੇ ਵਾਲੇ ਵਧੀਆ, ਇਹ ਵੀ ਦੇ ਦਿਓ।
ਹਾਂ, ਇਹ ਸਰੋਂ।
ਨਹੀਂ, ਇਹ ਹੈਗੀ ਆ, ਘਰ ਦੀ ਹੈਗੀ ਆ ਇਹ ਤਾਂ, ਇਹ ਹੈਗੀ ਆ। ਇਹ ਕੀ ਆ?
ਇਹ ਇੱਕ ਇੱਕ ਪਾਲਕ ਆਉਂਦੀ ਛੋਟੇ ਪੱਤੇ ਵਾਲੀ।
ਹਾਂ, ਸੈਲਡ ਵਾਲੀ।
ਇਹ ਹਾਂ, ਇੱਕ ਬੜੇ ਪੱਤੇ ਵਾਲੀ।
ਦੋਏ ਦੇ ਦਿਓ, ਵੱਖਰੀਆਂ ਵੱਖਰੀਆਂ।
ਬਸ ਜੀ।
ਹਾਂਜੀ। ਆ ਹੋਰ ਕੀ ਰਹਿ ਗਿਆ ਕੁਛ?
ਹੋਰ ਮੇਥੀ, ਮੇਥੀ ਦਿਓ ਜੀ।
ਮੇਥੀ ਵੀ ਦਿਓ ਤਾਂ, ਹਾਲੋਂ ਦਿਓ ਥੋੜੀ ਜਿਹੀ।
ਲਓ ਜੀ।
ਮੇਥੀ ਪਾ ਦਿਓ, ਹਾਂਜੀ, ਹਾਲੋਂ ਪਾ ਦਿਓ। ਕਿੰਨੇ ਹੋ ਗਏ ਜੀ?
ਦੋ ਸੌ ਤੀਹ।
ਓਕੇ, ਹਾਲੋਂ ਹੋ ਗਈ ਹੈ ਨਾ?
ਹਾਂਜੀ, ਹਾਂਜੀ।
ਸਹੀ। ਕਿੰਨਾ ਕੁ ਹੋ ਗਿਆ ਭਾਜੀ ਅੱਜ?
ਹੋ ਗਿਆ ਭਾਜੀ ਪੰਤਾਲੀ ਫੁੱਟ।
ਪੰਤਾਲੀ।
ਲਓ ਜੀ, ਆਪਾਂ ਹੁਣ ਲਾਉਣ ਲੱਗੇ ਆ ਦੀਵਾ। ਬਸਪਤ ਬੋਰ ਤੇ ਦੀਵਾ ਜ਼ਰੂਰ ਹੁੰਦਾ ਕਰਨਾ ਜੀ ਐਵਰੀ ਡੇ, ਜਿੰਨੇ ਦਿਨ ਬੋਰ ਨਹੀਂ ਚੱਲਦਾ। ਪਾਣੀ ਚੱਕ ਉੱਪਰ ਨੂੰ ਕਰ ਲਾ ਥੋੜ੍ਹੇ ਜਿਹਾ ਬੱਟੀ ਨੂੰ। ਮਹਾਰਾਜ ਕਰੇ ਭਲੀ। ਐਟ ਕਰਦੇ ਅੱਗੇ ਨੂੰ। ਉਹ ਧੂਫ ਵੀ ਲਾਉਣਾ ਆ, ਕੱਢ ਕੇ ਨਾ ਦੋ ਅਗਰਬੱਤੀਆਂ ਬਹਿ ਕੇ ਧੂਫ ਉਹਦੇ ਨਾਲ ਹੀ ਲਾ ਕੇ ਮੱਥਾ ਟੇਕ।
ਦੂਜੇ ਵਾ
ਇੱਥੇ ਹੀ ਕੱਢ ਦੇਈਂ ਰੇਤੇ 'ਚ ਭਜਾ ਕੇ, ਉਰਲੇ ਅੰਦਰ ਪਾਸੇ, ਦੀਵੇ ਵਾਲੇ ਪਾਸੇ। ਹਾਂ, ਸੱਚੇ ਪਾਤਸ਼ਾਹ। ਲਓ ਜੀ, ਅੱਜ ਤਾਂ ਆਪਣੀ ਦਿਹਾੜੀ ਐਦਾਂ ਹੀ ਨਿਕਲ ਗਈ ਹੈ ਬਸ ਕਰਕੇ। ਮਸ਼ੀਨ ਆਈ ਸੀ, ਇਹਨਾਂ ਨੂੰ ਸਮਾਨ ਸਮੂਨ ਦਾ ਵੀ ਇੰਤਜ਼ਾਮ ਕਰਕੇ ਦੇਣਾ ਸੀਗਾ। ਮਹਾਰਾਜ ਕਰਨ ਭਲੀ। ਕਹਿੰਦੇ ਸੀ ਤਿੰਨਾਂ ਦਿਨਾਂ 'ਚ ਹੁਣ ਚਲਾ ਦੇਵਾਂਗੇ। ਪੰਤਾਲੀ ਕੁ ਫੁੱਟ ਅੱਜ ਕਰੇ ਹੀ ਦਿੱਤਾ ਹੈ ਨਹੀਂ ਬੋਰ, ਤਾਂ ਹੁਣ ਸਮਾਪਤੀ ਹੋਈ ਸੀਗੀ, ਤਾਂ ਫਿਰ ਦੀਵਾ ਕੀਤਾ ਆ, ਦੀਵਾ ਕਰਕੇ ਹਟੇ ਆ। ਅੱਜ ਲਈ ਬਲੌਗ ਇੰਨਾ ਕੁ ਹੀ ਆ, ਕੱਲ੍ਹ ਨੂੰ ਫਿਰ ਵੱਡਾ ਬਣਾਵਾਂਗੇ। ਅੱਜ ਪਹਿਲਾਂ ਮੈਂ ਕਿਤੇ ਗਿਆ ਸੀ, ਬਸ ਕਾਹਲੀ ਕਾਹਲੀ 'ਚ ਜਦੋਂ ਇਹ ਦੋ ਕੁ ਵਜੇ ਆਏ ਆ ਨਾ, ਦੋ ਢਾਈ ਵਜੇ ਉਦੋਂ ਆਇਆ ਤੇ ਫਿਰ ਇਹਨਾਂ ਦੇ ਬਲੌਗ ਸ਼ੁਰੂ ਹੋਇਆ। ਜਾਣਾ ਤਾਂ ਮੈਂ ਹੋਰ ਕਿਸੇ ਪਾਸੇ ਨੂੰ ਸੀਗਾ। ਮੈਨੂੰ ਇੱਦਾਂ ਹੀ ਮੈਂ ਕਿਹਾ ਸ਼ਾਇਦ ਅੱਜ ਸ਼ਾਮ ਤੱਕ ਮਸ਼ੀਨ ਆਊਗੀ ਵੀ ਕੱਲ੍ਹ ਨੂੰ ਸ਼ੁਰੂ ਹੋਊਗਾ ਹੈ ਨਾ। ਉੱਧਰਲਾ ਪ੍ਰੋਗਰਾਮ ਫਿਰ ਕੈਂਸਲ ਕੀਤਾ, ਤਾਂ ਫਿਰ ਅੱਜ ਮੈਂ ਕਿਹਾ ਇੱਧਰ ਹੀ ਕਰਦੇ ਆ। ਤਾਂ ਕੱਲ੍ਹ ਨੂੰ ਹੁਣ ਫਿਰ ਵੱਡਾ ਬਲੌਗ ਬਣਾਵਾਂਗੇ। ਅੱਜ ਛੋਟੇ ਬਲੌਗ ਲਈ ਮਾਫੀ ਆ ਜੀ। ਠੀਕ ਹੈ ਜੀ, ਮਿਲਾਂਗੇ ਕੱਲ੍ਹ ਨੂੰ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ।